ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੱਝਾਂ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਬਾਈ ਸਨੀ ਕੋਲ ਪਹੁੰਚੇ ਆ ਜੀ। ਹਮੇਸ਼ਾ ਤੋਹਫੇ ਹੀ ਹੁੰਦੇ ਆ, ਅੱਜ ਵੀ ਤੋਹਫੇ ਹੀ ਆ ਜੀ। ਐਨੀਮਲ ਤਾਂ ਜ਼ਿਆਦਾ ਸੀਗੇ, ਕੁਛ ਤਾਂ ਅੰਦਰ ਖੜੇ ਆ ਜੀ ਜਿਹੜੇ ਤਿਆਰ ਨਹੀਂ ਇਸ ਵਕਤ ਵੀਡੀਓ ਵਾਸਤੇ, ਤੇ ਕੁਛ ਮੇਰੇ ਆਉਣ ਤੋਂ ਪਹਿਲਾਂ ਵਿਕ ਗਏ ਆ। ਚਾਰਾਂ ਨਗਾਂ ਦੀ ਡਿਟੇਲ ਲੈ ਦੂੰਗਾ ਜੀ। ਚਾਰੇ ਸੂਏ ਸਵਾਏ ਆ ਜੀ ਕਿ ਇੱਕ?
ਇੱਕ ਸੂਣ ਵਾਲੀ ਆ ਜੀ।
ਠੀਕ ਆ ਜੀ, ਤਿੰਨ ਸੂਈਆਂ ਸਵਾਈਆਂ, ਤੋਹਫਾ ਹੀ ਆ, ਨਗੀਨਾ ਹੀ ਆ ਜੀ, ਨਵਾਂ ਹਾਣ ਹੀ ਆ ਜੀ।
ਹਾਂਜੀ, ਤੇ ਤਿੰਨ ਸੂਈਆਂ। ਤਿੰਨ ਤਿੰਨ ਤਾਂ ਚ ਪਹਿਲਾ ਸੂਆ ਵਾ, ਇੱਕ ਦੂਜਾ ਸੂਆ।
ਠੀਕ ਹੈ, ਇੱਕ ਦੂਜਾ ਸੋ ਲਓ ਜੀ, ਅੱਜ ਤਾਂ ਬੱਚੇ ਹੀ ਆਉਣੇ ਆ ਤੇ ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਤੇ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ।
ਦੋ ਦੋ ਦੰਦਾਂ ਦੇ ਵਿੱਚ ਚਾਰ ਚਾਰ ਦੰਦ।
ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਪਿੰਡ ਬੱਧਨੀ ਖੁਰਦ ਆ ਵੀਰੇ, ਨਾਮ ਮੇਰਾ ਸਣੀ ਆ, ਜ਼ਿਲ੍ਹਾ ਮੋਗਾ ਜੀ।
ਠੀਕ ਆ ਜੀ, ਮੋਬਾਈਲ ਨੰਬਰ ਜੀ?
ਹਾਂਜੀ, ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ। ਇੱਕ ਨੰਬਰ ਹੋਰ ਆਪਣਾ WhatsApp number ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੌਵੀ ਜ਼ੀਰੋ ਛੇ।
ਠੀਕ ਠੀਕ ਆ ਬਾਈ। ਇੱਕ ਵੀਡੀਓ ਸ਼ੁਰੂ ਆਪਾਂ ਬਾਅਦ ਚ ਕਰਦੇ ਆ ਤੇ ਇੱਕ ਵੀਰਾਂ ਨੂੰ ਬੇਨਤੀ ਆ ਜਿਹੜੇ ਮੇਰੇ ਚੈਨਲ ਨਾਲ ਜੁੜੇ ਹੋਏ ਵੇ ਆ, ਤੁਸੀਂ ਕਿਤੋਂ ਵੀ ਪਸ਼ੂ ਲੈਣੇ ਆ ਜੀ ਤਾਂ ਕੋਸ਼ਿਸ਼ ਕਰਿਆ ਕਰੋ ਕਿ ਅਗਲੇ ਦੇ ਘਰੇ ਜਾ ਕੇ ਤਸੱਲੀ ਕਰਿਆ ਕਰੋ। ਕਿਸੇ ਨੂੰ ਵੀਰੇ ਆਨਲਾਈਨ ਪੈਸੇ ਵਾਲਾ ਜਾਂ ਕੋਈ ਤੁਹਾਨੂੰ ਘੱਟ ਰੇਟ ਦੱਸਦਾ ਪਸ਼ੂਆਂ ਦਾ ਤਾਂ ਉਹਦੀ ਜਾਂਚ ਪੜਤਾਲ ਵੀਰੇ ਜ਼ਰੂਰ ਕਰ ਲਿਆ ਕਰੋ। ਆਨਲਾਈਨ ਪੈਸੇ ਤੋਂ ਗੁਰੇਜ਼ ਰੱਖੋ, ਕਿਉਂਕਿ ਰੁਪਈਆ ਰੁਪਈਆ ਜੋੜ ਕੇ ਬੰਦਾ ਆਪਦੀ ਮਿਹਨਤ ਦੀ ਕਮਾਈ ਨਾਲ ਜੀ ਪਸ਼ੂ ਖਰੀਦਦਾ। ਕਿਸੇ ਨੇ ਛੇ ਮਹੀਨਿਆਂ ਦੀ ਜੋੜੀ ਹੁੰਦੀ, ਕਿਸੇ ਨੇ ਸਾਲ ਦੀ ਜੀ, ਤੇ ਜਦੋਂ ਕੋਈ ਠੱਗੀ ਧੋਖਾ ਹੋ ਜਾਂਦਾ ਤਾਂ ਆਪਾਂ ਨੂੰ ਵੀ ਦੁੱਖ ਲੱਗਦਾ, ਜਦੋਂ ਮੈਨੂੰ ਵੀ ਫੋਨ ਆ ਜਾਂਦਾ ਤੇ ਅਗਲੇ ਦੀ ਵੀ ਕਮਾਈ ਆ ਜਿਹੜੀ ਪਾਣੀ ਵਾਂਗੂ ਰੁੜ ਜਾਂਦੀ ਹੈ ਜੀ। ਇਹ ਬੇਨਤੀ ਆ ਕਿ ਆਨਲਾਈਨ ਗੁਰੇਜ਼ ਕਰਿਆ ਕਰੋ। ਤੁਸੀਂ ਫੇਸਬੁੱਕ ਤੇ ਪੋਸਟਾਂ ਵੇਂਹਦੇ ਹੀ ਰਹੋਗੇ, YouTube ਤੇ ਵੀ ਪੋਸਟਾਂ ਪੈਂਦੀਆਂ ਰਹਿੰਦੀਆਂ ਨੇ ਬਈ ਸਸਤੇ 'ਚ ਮੱਝ ਲੈ ਲਓ, ਇੱਦਾਂ ਇੱਦਾਂ ਜਿੱਦਾਂ, ਤੇ ਵੀਰੇ ਜਾਂਚ ਪੜਤਾਲ ਕਰਿਆ ਕਰੋ ਜੀ, ਹਨਾ ਬਾਈ।
ਦੋ ਮਿੰਟ ਰੁਕ ਜੀ।
ਇਹ ਸਪੈਸ਼ਲ ਬੇਨਤੀ ਆਪਣੇ ਵੱਲੋਂ ਸਾਰੇ ਆਪਣੇ ਜਿਹੜੇ ਸਬਸਕ੍ਰਾਈਬਰ ਵੀਰ।
ਹਾਂਜੀ ਹਾਂਜੀ, ਇੱਕ ਆਪਾਂ ਤਾਂ ਇੱਕ ਬੇਨਤੀ ਕਰਨਾ ਚਾਹੁੰਦੇ ਭਰਾ, ਤਾਂ ਵੱਧ ਤੋਂ ਵੱਧ ਤਾਂ ਪਹਿਲਾਂ ਆਪਦੀ ਦੇਖ ਕੇ ਲੈ ਕੇ ਜਾਓ ਤਸੱਲੀ ਕਰਕੇ ਪੂਰੀ।
ਸਹੀ ਗੱਲ ਹੈ, ਕੋਸ਼ਿਸ਼ ਕਰੋ ਕੈਸ਼ ਆ ਕੇ ਲੈ ਜਾਓ ਜਾਂ ਕੋਲੇ ਆ ਕੇ।
ਹਾਂਜੀ, ਕੈਸ਼ ਆ ਕੇ ਕੋਲੇ ਆ ਕੇ ਦੇਖ ਕੇ ਲੈ ਕੇ ਜਾਓ।
ਹਾਂ
ਆਪਣਾ ਊਂ ਪਤਾ ਹੀ ਆ ਵੀਰ ਭਰਾਵਾਂ ਨੂੰ, ਆਪਣਾ ਤਾਂ ਮਾਲ ਵੀ ਆਨਲਾਈਨ ਵੱਧ ਵਿਕਦਾ।
ਸਹੀ ਗੱਲ ਆ ਜੀ,
ਸਾਰੇ ਭਰਾਵਾਂ ਨੇ ਕਮੈਂਟ ਕਰਕੇ ਵੀ ਦੱਸ ਦਿਓ ਵੀਰੇ ਕਿ ਇਹਨਾਂ ਠੱਗੀ ਧੋਖਾ ਵੀ ਆਪਾਂ ਕਰਦੇ ਆਂ ਤਾਂ ਤਾਂ ਵੀ ਦੱਸਿਓ।
ਤਾਂ ਵੀ ਦੱਸੋ, ਇਹ ਗੱਲ ਸਹੀ ਆ ਬਾਈ।
ਆਪਾਂ ਨੂੰ ਆਏ ਨਹੀਂ ਕਿ ਆਪਣਾ ਕੋਈ, ਆਪਾਂ ਤਾਂ ਪਹਿਲਾਂ ਕਹਿੰਦੇ ਆ ਵੀਰੇ ਆਪਦੀ ਦੇਖ ਕੇ ਲੈ ਕੇ ਜਾਓ, ਸੌਦਾ ਫੇਰ ਕਰੋ, ਠੀਕ ਆ।
ਹਾਂ ਹਾਂਜੀ, ਤਸੱਲੀ ਵਰਕ ਕਰੋ,
ਪੂਰੀ ਆਪਦੀ ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ, ਤਸੱਲੀ ਕਰਕੇ ਪਾਓ।
ਸਹੀ ਗੱਲ ਹੈ ਜੀ।
ਹੁਣ ਬਾਹਰੋਂ ਬੰਦੇ ਪੈਸੇ ਪਾਉਂਦੇ ਆ ਵੀਰੇ ਯਾਰ, ਉਹਨਾਂ ਨੂੰ ਫਿਰ ਆਪਣੇ ਤੇ ਆਪਣੇ ਤੇ ਕਿਹੜੇ ਲੋਕ ਠੱਗੀ ਮਾਰਦੇ, ਉਹਨਾਂ 'ਚ ਕੀ ਫਰਕ ਰਹਿ ਗਿਆ?
ਸਹੀ, ਯਕੀਨ ਟੁੱਟ ਜਾਂਦਾ ਜੀ ਬੰਦੇ ਦਾ।
ਯਕੀਨ ਟੋਟੇ ਚੋਂ ਬੰਦੇ ਨੇ ਕਿਸੇ ਨੇ ਪੈਸੇ ਪਾਤੇ, ਕਿਸੇ ਨੇ ਉੱਥੋਂ ਪਾਤੇ ਆ। ਉਹ ਵੀਰੇ ਆਪਾਂ ਐਂ ਕਹਿੰਦੇ ਆ ਆਪਦੀ ਪੂਰੀ ਤਸੱਲੀ ਕਰਕੇ ਲਓ ਕਿ ਇਹਨੂੰ ਗਲਤ ਪੈਸਾ ਵੀਰੇ ਕਿਹੜਾ ਵੀ ਪਾਉਂਦਾ, ਉਹ ਇੱਕ ਮਿੰਟ ਦਾ ਸਵਾਦ ਆ।
ਸਹੀ ਗੱਲ ਹੈ ਜੀ,
ਜਾਂ ਕਿ ਇਹਨੇ ਸੌ ਰੁਪਈਆ ਯਾਰ ਬਾਹਰ, ਆਪਾਂ ਤਾਂ ਇੱਥੇ ਦਸ ਮਿੰਟ ਬਹਿ ਗਏ, ਮੰਜੇ ਤੇ ਬਹਿ ਗਏ ਯਾਰ, ਕੋਈ ਨਾ ਦਸ ਮਿੰਟ ਬਾਅਦ ਚ ਕੰਮ ਕਰ ਲਾਂਗੇ।
ਸਹੀ ਗੱਲ ਆ,
ਕਦੋਂ ਆਪਾਂ ਗੋਰਿਆਂ ਦੇ ਥੱਲੇ ਲਾ ਕੇ ਬਾਹਰ ਕੰਮ ਕਰਦੇ ਆ, ਉਹਨਾਂ ਦਾ ਅੱਠ ਘੰਟੇ ਮੁੱਲ ਆਪਦਾ ਮੁੜਾਉਣਾ ਪੈਸੇ ਦਾ।
ਸਹੀ ਗੱਲ, ਸਹੀ ਗੱਲ ਆ ਜੀ,
ਕੋਈ ਰੁਪਈਆ ਕਮਾਉਂਦਾ ਕਿਵੇਂ ਕਿਵੇਂ ਜੋੜਦਾ ਯਾਰ ਬਾਹਰ ਬਾਈ, ਕੋਈ ਇਧਰੋਂ ਲੋਨ ਚੱਕ ਕੇ ਕਿਵੇਂ ਜਾਂਦਾ, ਕੋਈ ਪੈਲੀ ਵੇਚਦਾ, ਕੁਛ ਹੋਰ ਕੁਛ ਕਰਦਾ, ਕਿਵੇਂ ਵੀ ਜਾਂਦਾ, ਪਰਿਵਾਰ ਛੱਡ ਕੇ ਕਹਿੰਦਾ ਜੀ ਕਰਦਾ, ਬਹੁਤ ਔਖਾ ਬਣਦਾ ਵੀਰੇ।
ਸਹੀ ਗੱਲ ਆ ਜੀ। ਬਾਹਰ ਪੈਸਾ ਬਹੁਤ ਔਖਾ ਬਣਦਾ ਜੀ। ਸਹੀ ਗੱਲ ਹੈ ਜੀ।
ਹੁਣ ਇੱਧਰ ਤਾਂ ਚੱਲ ਆਪਾਂ ਆਏ ਆ ਯਾਰ, ਚੱਲ ਕੋਈ ਨਾ ਦਸ ਮਿੰਟਾਂ ਬਾਅਦ ਕੰਮ ਕਰ ਲਓ ਯਾਰ, ਕੋਈ ਨਾ ਸ਼ਾਮ ਨੂੰ ਕਰ ਲੈਣੇ ਆ।
ਹਾਂਜੀ
ਹੁਣ ਕਿਸੇ ਨੇ ਵੀਰ ਭਰਾ ਨੇ ਹੁਣ ਪਸ਼ੂ ਵੀ ਆਪਣੇ ਪਹਿਲਾਂ ਚੱਲ ਹੁਣ ਤਾਂ ਪਸ਼ੂ ਘਟ ਗਏ ਆ, ਠੀਕ ਆ, ਅੱਗੇ ਤਾਂ ਹਰੇਕ ਘਰ ਵੀਹ ਵੀਹ ਪੱਚੀ ਪੱਚੀ ਪਸ਼ੂ ਹੁੰਦੇ ਸੀ, ਸ਼ੌਂਕ ਸੀ।
ਹਾਂਜੀ।
ਹੁਣ ਕਿਹੜੇ ਭਰਾ ਹੁਣ ਨਵੀਂ ਪੀੜ੍ਹੀ ਵੀ ਆ, ਪਹਿਲਾਂ ਵਾਲੇ ਵੀ ਆ, ਆਪਣੇ ਵੀਰ ਭਰਾ ਰਹਿੰਦੇ ਆ, ਤੇ ਉਹ ਵੀ ਹੁਣ ਦੇਖਦੇ ਆ ਪਸ਼ੂ ਯਾਰ ਆ ਕਦੋਂ ਵੇਚ ਕੇ ਗਏ ਆ ਇੱਥੋਂ, ਉਹਨਾਂ ਨੂੰ ਵੀ ਸ਼ੌਂਕ ਆ ਆਪਾਂ ਯਾਰ ਪਸ਼ੂ ਆਪਦੇ ਘਰੇ ਵੀ ਰੱਖ ਗਏ, ਦੁਬਾਰਾ ਫੇਰ ਆਪਦਾ ਕੰਮ ਚਲਾਈਏ ਬਾਹਰੋਂ ਆ ਕੇ।
ਸ਼ੌਂਕ ਸੀਗੇ ਬਜ਼ੁਰਗ। ਸਹੀ ਗੱਲ ਹੈ ਜੀ। ਹਾਂਜੀ, ਸਹੀ ਗੱਲ ਹੈ ਜੀ,
ਕਦੋਂ ਆਪਾਂ ਹੀ ਠੱਗੀਆਂ ਐ ਮਾਰੀ ਗਏ, ਆਪਾਂ ਹੀ ਇੱਕ ਦੂਜੇ ਨਾਲ ਠੱਗੀਆਂ ਮਾਰੀ ਗਏ, ਬਾਹਰਲੇ ਭਰਾਵਾਂ ਦੇ ਯਾਰ ਕਿੱਥੋਂ ਆਪਣੇ ਤੇ ਯਕੀਨ ਕਰ ਲੂਗਾ ਜੀ।
ਸਹੀ ਗੱਲ ਹੈ ਜੀ।
ਹੁਣ ਬਾਹਰ ਲੋਕਾਂ ਨਾਲ ਕਿੰਨੀਆਂ ਠੱਗੀ ਵੱਜੀ ਜਾਂਦੀਆਂ ਰਾਜਸਥਾਨ। ਹੁਣ ਇੱਕ ਵੀਰ ਭਰਾ ਦੀ ਐਡੀ ਕਰ ਲਈ ਉਹਨਾਂ ਨੇ, ਹਾਂ ਫੇਕ ਕੀਤੀ ਉਹਨਾਂ ਨੇ ਆਪਣੇ ਰਾਜਸਥਾਨ ਦੇ ਬੰਦਿਆਂ ਨੇ, ਹੈਪੀ ਆਉਂਦੇ ਆਪਣੇ ਮੁੰਡਾ ਮਣੀ ਆਪਣਾ ਯਾਰ ਦੋਸਤੀ ਹੈ ਸ਼ਾਹਪੁਰ ਵਾਲਾ, ਹਾਂਜੀ, ਤੇ ਉਹਦੀ ਉਹਦੀ ਆਈਡੀ ਕਰ ਲਈ ਆ, ਉਹ ਗੁਰੀ ਨੇ ਪਵਾਈ ਸੀਗੀ ਆਪਣੇ ਨੇ, ਵੀਡੀਓ ਵੀ ਪਾਈ ਆ, ਹਾਂਜੀ।
ਹੈ ਕਾ ਠੀਕ ਹੈ ਜੀ, ਠੀਕ ਹੈ ਜੀ। ਕਿਸਾਨ ਪਸ਼ੂ ਪਾਲਕ ਵਾਲੇ ਨੇ। ਠੀਕ ਹੈ ਜੀ।
ਤੇ ਉਹ ਵੀ ਉਹਦੇ ਨਾਲ ਵੀ ਮੇਰੇ ਭਰਾ ਨਾਲ ਅੱਜ ਗੱਲ ਹੋਈ ਆ, ਮੈਂ ਕਿਹਾ ਵੀਰੇ ਫੇਕ ਆਈਡੀ ਤੇ ਕਦੋਂ ਹੁਣ ਵੀਡੀਓ ਸਾਡੇ ਮੱਝਾਂ ਦੀ ਚੜ੍ਹਦੀ ਆ ਜਾਂ ਕਿਸੇ ਦੀ ਵੀ ਚੜ੍ਹਦੀ ਆ, ਵੀਰਾ ਬਣਿਆ ਆਪਦਾ ਪਹਿਲਾਂ ਵੀਡੀਓ ਕਾਲ ਕਰੋ, ਠੀਕ ਆ।
ਹਾਂਜੀ, ਕਿਸੇ ਵੀ ਚੈਨਲ ਤੇ ਵੀਡੀਓ ਪੈਂਦੀ ਹੈ। ਸਹੀ ਗੱਲ ਹੈ ਜੀ,
ਆਪਾਂ ਇਹ ਨਹੀਂ ਕਹਿੰਦੇ ਸਾਨੂੰ ਪਾਓ ਪੈਸੇ, ਕਿੱਥੋਂ ਮਰਜ਼ੀ ਚੀਜ਼ ਲਓ, ਆਪਦੀ ਦੇਖਭਾਲ ਕਰਕੇ ਪੂਰੀ ਲਓ, ਕੋਈ ਦੁੱਧ ਕਿਲੋ ਘੱਟ ਦੇ ਦੇ ਆ, ਠੱਗੀ ਠੋਰੀ ਨਾ ਕਿਸੇ ਨਾਲ ਮਾਰੋ।
ਸਹੀ ਗੱਲ, ਸਹੀ ਗੱਲ ਹੈ। ਕਿਸੇ ਵੀ ਚੈਨਲ ਤੇ ਮੈਂ ਇਹ ਗੱਲ ਕਹਿਣਾ, ਮੇਰੇ ਨਹੀਂ, ਕਿਸੇ ਵੀ ਚੈਨਲ ਤੇ ਜਦੋਂ ਤੁਸੀਂ ਵੀਡੀਓ ਵੇਖਦੇ ਆ, ਕੋਸ਼ਿਸ਼ ਕਰਿਆ ਕਰੋ ਜਾ ਕੇ ਜਾਣ ਦੀ ਜਾਂ ਪ੍ਰੋਪਰ ਤਸੱਲੀ।
ਕੋਈ ਵੀ ਵੀਰ ਭਰਾ ਨੂੰ ਕਿਹਨੂੰ ਮਰਜ਼ੀ ਘੱਲੋ ਆ, ਬਹੁਤ ਕੱਲੇ ਵਪਾਰੀਆਂ ਤੇ ਨਹੀਂ, ਸਾਰੇ ਆਲ ਇੰਡੀਆ ਤੇ ਅਸਰ ਪੈਂਦਾ ਕੰਮ ਦਾ, ਕੱਲੇ ਆਪਣੇ ਵਪਾਰੀਆਂ ਤੇ ਨਹੀਂ ਪੈਣਾ, ਸਾਰਿਆਂ ਤੇ ਅਸਰ ਪੈਣਾ ਵਾ।
ਹਾਂਜੀ, ਸਹੀ, ਇਹਦੇ 'ਚ ਬੇਇੱਜ਼ਤੀ ਵਾਲੀ ਹੈ ਜੀ। ਸਹੀ ਗੱਲ ਹੈ।
ਕੋਈ ਜ਼ਿਮੀਂਦਾਰ ਭਰਾ ਕੋਈ ਵੀ ਵੇਚਦਾ, ਸਾਡਾ ਤਾਂ ਕੋਈ ਦੋ ਚਾਰ ਹਜ਼ਾਰ ਨਫਾ ਲਾ ਲਓ, ਕੋਈ ਘਾਟਾ ਸਾਨੂੰ ਉਹਦੇ ਕਹਿਣ ਨੂੰ ਪਹਿਲਾਂ ਵਪਾਰ ਆ ਸਾਡਾ ਕੰਮ, ਹਾਂਜੀ।
ਹਾਂਜੀ, ਸਹੀ ਗੱਲ ਹੈ ਜੀ। ਹਾਂਜੀ, ਸਹੀ ਗੱਲ। ਉਹ ਤਾਂ ਚਲੋ ਦਸਤੂਰ ਆ ਉਹਦਾ ਕੰਮ ਦਾ ਜੀ।
ਕੋਈ ਵੀ ਆਪਾਂ ਫਸਲ ਦਾ ਕਰਦੇ ਆ, ਹੁਣ ਨਫਾ ਘਾਟਾ ਦਾ ਬਾਅਦ ਦਾ, ਠੀਕ ਆ।
ਹੂੰ, ਘਾਟਾ ਪਹਿਲਾਂ। ਸਹੀ ਗੱਲ ਹੈ।
ਹੁਣ ਲੱਖ ਰੁਪਈਆ ਕੋਈ ਵੀਰ ਭਰਾ ਲਾਉਂਦਾ, ਕੋਈ ਵੀ ਆ, ਲੱਖ ਤੋਂ ਨੋਰਮਲ ਆ ਰੇਟ ਲਾ ਲਓ ਤੁਸੀਂ, ਲੱਖ ਰੁਪਈਆ ਕੋਈ ਮੈਨੂੰ ਜਾਂ ਪੈਸੇ ਬਾਹਰੋਂ ਪਾਉਂਦਾ, ਕਿਵੇਂ ਅਗਲੇ ਨੇ ਸਾਲ ਚ ਕਮਾਇਆ ਹੋਊਗਾ ਯਾਰ।
ਹਾਂਜੀ, ਸਹੀ ਗੱਲ ਹੈ ਜੀ। ਰੁਪਈਆ ਰੁਪਈਆ ਕਰਕੇ ਜੋੜਿਆ ਹੁੰਦਾ।
ਰੁਪਈਆ ਰੁਪਈਆ ਕਰਕੇ ਯਾਰ ਬੱਚੇ ਆ ਮਗਰ ਪਰਿਵਾਰ ਛੱਡਿਆ ਯਾਰ, ਕਿੰਦਾ ਜੀ ਕਰਦਾ ਛੱਡਣ ਨੂੰ ਵਪਾਰ?
ਸਹੀ ਗੱਲ ਹੈ ਜੀ,
ਕੋਈ ਵੀ ਆਪਣਾ ਹੁਣ ਛੋਟੇ ਛੋਟੇ ਬੱਚੇ ਯਾਰ ਅਗਲਾ ਛੱਡ ਕੇ ਬਾਈ ਬਾਹਰ ਜਾਂਦਾ, ਕੋਈ ਦੋ ਸਾਲ ਹੋ ਗਏ ਕਿਸੇ ਨੂੰ, ਪੰਜ ਹੋ ਗਏ ਕਿਸੇ ਨੂੰ, ਹੋਣਾ ਹਰੇਕ ਨੂੰ ਹੁੰਦਾ ਯਾਰ ਆਪਣੇ ਬੱਚੇ ਚੰਗੇ ਕੰਮ 'ਚ ਲੱਗਣ।
ਸਹੀ ਗੱਲ ਹੈ ਜੀ।
ਸਾਨੂੰ ਵੀ ਆ, ਹੁਣ ਆਪਣੀ ਵੀ ਸ਼ਾਦੀ, ਆਪਣੇ ਬੱਚੇ ਆਪਾਂ ਕਹਿੰਦੇ ਯਾਰ ਚੰਗੇ ਕੰਮ 'ਚ ਪੈਣ।
ਸਹੀ ਗੱਲ ਹੈ।
ਗਾਂਹ ਤਾਂ ਹੁਣ ਮਹਾਰਾਜ ਦੇ ਹੱਥ ਵੱਸ ਆ ਜੇ ਉਹ ਕਰਨਾ ਨਾ, ਮਹਾਰਾਜ ਤੰਦਰੁਸਤੀ ਰੱਖੇ ਸਾਰੇ ਪਰਿਵਾਰਾਂ ਤੇ।
ਹਾਂਜੀ,
ਠੱਗੀ ਠੋਰੀ ਨਾ ਵੀਰੇ ਕਿਸੇ ਨਾਲ ਕਰੋ।
ਸਹੀ ਗੱਲ ਹੈ ਜੀ, ਕਿਉਂਕਿ ਵੀਰੇ ਮਿਹਨਤ ਦਾ ਪੈਸਾ ਬਹੁਤ ਔਖਾ ਪੈਂਦਾ,
ਹੁਣ ਮਿਹਨਤ ਦਾ ਪੈਸਾ ਬਾਈ, ਇੱਕ ਗੱਲ ਅੱਜ ਠੱਗੀ ਮਾਰ ਲਈ, ਕੱਲ ਨੂੰ ਉਹ ਨਿਕਲਣਾ ਹੀ ਨਿਕਲਣਾ ਬੱਚਿਆਂ ਤੇ।
ਉਹ ਤਾਂ ਨਿਕਲ ਹੀ ਜਾਣਾ, ਜਿਵੇਂ ਆਏ ਆ ਉਹ ਤਾਂ ਉਵੇਂ ਜਾਣੇ ਕਿਆ।
ਇੱਕ ਮਿੰਟ ਦਾ ਹੀ ਸਵਾਦ ਆ ਬਾਈ, ਆਪਾਂ ਕਿਸੇ ਨੂੰ ਅੱਜ ਠੱਗੀ ਮਾਰ ਲਈ ਯਾਰ।
ਹਾਂ, ਉਹ ਮੂੰਹ ਮਿੱਠਾ ਹੀ ਹੈ ਕੇਰਾ ਬਸ।
ਹਾਂ, ਠੱਗੀ ਠੋਰੀ ਨਾ ਕਰੋ ਵੀਰੇ ਕਿਸੇ ਨਾਲ ਵੀ ਬੰਦੇ ਨਾਲ। ਅਗਲੇ ਨੂੰ ਬਾਈ ਚੀਜ਼ ਕਿਸੇ ਨੇ ਪੈਸੇ ਪਾਏ ਆ, ਚੀਜ਼ ਵਧੀਆ ਭੇਜੋ।
ਸਹੀ ਗੱਲ ਹੈ ਜੀ।
ਹੁਣ ਮੇਰਾ ਕੰਮ ਹੋਇਆ ਵੀਰੇ ਆਪਣਾ ਆਨਲਾਈਨ ਆ ਕੰਮ, ਹੁਣ ਮੈਨੂੰ ਅੱਜ ਇੰਨਾ ਕੁ ਦੁੱਖ ਹੋਇਆ ਯਾਰ, ਵੀਰ ਭਰਾ ਨੇ ਕਿਵੇਂ ਉਹ ਦੁਬਈ ਵਾਲੇ ਮੁੰਡੇ ਨੇ ਯਾਰ ਪੈਸੇ ਕਮਾਏ ਸੀ ਯਾਰ।
ਠੀਕ ਹੈ ਜੀ। ਸਹੀ ਗੱਲ ਹੈ।
ਟਰਾਲੇ ਤੇ ਰਿਹਾ ਯਾਰ ਮੁੰਡਾ, ਰਹਿੰਦਾ ਯਾਰ ਭਰਾ ਯਾਰ ਅੱਠ ਘੰਟੇ ਦਸ ਘੰਟੇ ਬਾਰਾਂ ਘੰਟੇ ਚਲਾਉਂਦਾ ਯਾਰ ਉਹ।
ਸਹੀ ਗੱਲ ਹੈ।
ਉੱਥੇ ਕਿੰਨੇ ਕੁ ਦੁਬਈ 'ਚ ਪੈਸੇ ਬਣਦੇ, ਚੱਲ ਆਪਾਂ ਕਹਿੰਦੇ ਚੱਲ ਲਾ ਲਓ ਤੁਸੀਂ ਨੋਰਮਲ ਨਾ ਜਾਓ, ਕੋਈ ਸੌ ਰੁਪਈਆ ਰੁਪਈਆ ਜੋੜ ਕੇ ਉਹਨੇ ਕਿਹਾ ਯਾਰ ਬੱਚੇ ਦੁੱਧ ਪੀਣਗੇ, ਕਿੰਨਾ ਨਕਲੀ ਦੁੱਧ ਚੱਲੀ ਜਾਂਦਾ ਆਪਣੇ।
ਚਲੋ ਚਾਹੇ ਸੌਖੇ ਬੰਦੇ ਚਾਹੇ ਔਖੇ ਬੰਦੇ ਦੇ ਰੁਪਈਏ। ਸਹੀ ਗੱਲ, ਸਹੀ ਗੱਲ ਹੈ ਜੀ। ਉਧਰ ਵੀ ਹੁਣ ਇੱਕ ਰਿਪੋਰਟ ਆਈ ਹੈ ਜੀ।
ਹੁਣ ਆਪਾਂ ਇਹ ਕਹਿੰਦੇ ਵੀਰੇ ਘਰ ਦਾ ਆਹ ਘਰ ਦਾ ਦੁੱਧ ਆਪਣੇ, ਇਹ ਤੋਂ ਸੌ ਤਰ੍ਹਾਂ ਦੀ ਆਈਟਮ ਤਿਆਰ ਹੋਣੀ ਆ ਨੋਰਮਲ, ਘਰੇ ਵੀ ਆਪਾਂ ਆਪਦੀ ਤਿਆਰ ਕਰਦੇ ਆ।
ਹਾਂਜੀ, ਸਹੀ, ਹਾਂਜੀ,
ਕਦੋਂ ਆਪਾਂ ਹੋਟਲਾਂ ਦਾ ਲੈਣ ਜਾਂਦੇ ਆ, ਉਹ ਉਹ 'ਚ ਆਪਾਂ ਨੂੰ ਯਕੀਨ ਨਹੀਂ ਆ, ਉਹ ਭਲਾ ਅਗਲੇ ਨੂੰ ਯਕੀਨ ਆ ਕਿ ਇਹਨਾਂ ਬਣਾਉਂਦਾ ਬਈ ਆਪਾਂ ਚੀਜ਼ ਬਹੁਤ ਵਧੀਆ ਬਣਾਈ ਆ, ਆਪਾਂ ਨੂੰ ਨਹੀਂ ਯਕੀਨ ਉਹਨਾਂ ਤੇ।
ਸਹੀ ਗੱਲ। ਉਹਦੇ 'ਚ
ਜਿਹੜੀ ਹੁਣ ਆਪਾਂ ਘਰੇ ਚੀਜ਼ ਤਿਆਰ ਕੀਤੀ ਜਾਂ ਪਨੀਰ ਕਰ ਲਿਆ, ਘਿਓ ਕਰਦੇ ਦੇਸੀ ਤਿਆਰ, ਚੱਲ ਹੁਣ ਤਾਂ ਉਹਦੇ ਨੂੰ ਕੌਣ ਖਾਂਦਾ।
ਹਾਂਜੀ,
ਪਹਿਲਾਂ ਹੁਣ ਪੁਰਾਣੇ ਸੀਗੇ, ਫਿਰ ਕਿਉਂ ਅੱਜ ਤੋਂ ਲਾ ਲਓ ਤੀਹ ਤੀਹ ਚਾਲੀ ਸਾਲ ਪਹਿਲਾਂ ਆਪਦਾ ਘਿਓ ਕੱਢਦੇ ਸੀ, ਕਾੜਨਾ ਦੁੱਧ ਪੀਂਦੇ ਸੀਗੇ।
ਸਹੀ ਗੱਲ,
ਹੁਣ ਤਾਂ ਉਹਦੇ ਨੂੰ ਇੱਕ ਮੂੰਹ ਹੀ ਨਹੀਂ ਪੀਂਦਾ ਗਲਾਸ ਵੀ ਕੋਈ, ਪਾਈਦਾ ਹੀ ਨਹੀਂ ਕਿਸੇ ਦੇ ਯਾਰ, ਬਰਗਰ ਖਵਾ ਦੇ, ਉਹ ਖਵਾ ਦੇ, ਉਹ ਤਾਂ ਬਥੇਰਾ ਕੋ ਗੰਦ ਪੈਲ ਖਾਂਦੇ ਆ।
ਪਚਦਾ ਹੀ ਨਹੀਂ ਬਈ। ਸਹੀ ਗੱਲ ਹੈ ਜੀ। ਠੀਕ ਹੈ ਜੀ, ਪਚਦਾ ਹੀ ਨਹੀਂ।
ਬਿਮਾਰ ਵੀ ਬਿਮਾਰੀਆਂ ਵੀ ਤਾਂ ਹੀ ਵਧੀਆਂ ਆਪਣੇ।
ਸਹੀ ਗੱਲ ਹੈ ਜੀ।
ਕਿੰਨਾ ਕੁ ਸੁੱਕਾ ਦੁੱਧ ਨਹੀਂ ਬੰਦ ਹੁੰਦਾ ਹੁਣ ਆਪਦਾ, ਤਾਂ ਹੀ ਹਰੇਕ ਕਹਿੰਦਾ ਯਾਰ ਲੱਖ ਕੁ ਰੁਪਈਆ ਲਾ ਦਿਓ ਯਾਰ ਵੀਰੇ, ਮੈਂ ਰੱਖ ਲਓ ਘਰੇ ਕੋਈ ਯਾਰ, ਬੱਚੇ ਹੀ ਦੁੱਧ ਪੀਣਗੇ ਯਾਰ, ਬਿਮਾਰੀ ਤੋਂ ਹੀ ਬਚੇ ਰਹਿਣਗੇ।
ਹੂੰ, ਸਹੀ ਗੱਲ, ਸਹੀ ਗੱਲ ਹੈ,
ਗਾਂਹ ਤਾਂ ਹੁਣ ਮਹਾਰਾਜ ਨੇ ਕਰਨਾ ਵਾ।
ਸਹੀ ਗੱਲ ਹੈ ਜੀ,
ਠੱਗੀ ਠੋਰੀ ਨਾ ਕਰੋ ਵੀਰੇ ਆਪਦਾ ਨਾ, ਠੱਗੀ ਠੋਰੀ ਵਾਲਾ ਬਾਹਲਾ ਚਿਰ ਨਹੀਂ ਕੰਮ ਚੱਲਦਾ।
ਸਹੀ ਗੱਲ। ਇਹ ਬੇਨਤੀ ਹੈ ਵੀਰੇ ਸਪੈਸ਼ਲ, ਤੇ ਵੀਡੀਓ ਥੋੜੀ ਲੰਬੀ ਹੋ ਜਾਣੀ ਆ, ਡਿਟੇਲ ਨਾਲ ਦੀ ਨਾਲ ਲੈ ਕੇ ਦਿੰਨੇ ਆ, ਚਾਹੇ ਬਾਈ ਕੋਲੋਂ ਖਰੀਦਣੇ ਆ ਜੀ, ਮੈਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਚਾਹੇ ਬਾਈ ਕੋਲੋਂ ਖਰੀਦਣੇ ਚਾਹੇ ਹੋਰ ਚੈਨਲ ਤੋਂ ਖਰੀਦਣੇ ਆ, ਵੀਰੇ ਤਸੱਲੀ ਪਰਖ ਜ਼ਰੂਰ ਕਰਿਆ ਕਰੋ ਜੀ।
ਆ ਲਿਆ ਗੱਬਾਂ ਝੋਟੀ
ਇੱਕ
ਆਪਦਾ ਯਾਰ ਵੀਰੇ ਇੱਕ ਗੱਲ ਆ, ਕਦੋਂ ਪੈਸਾ ਵੀ ਪਾਉਣਾ ਵਾ ਆਨਲਾਈਨ ਕਿਸੇ ਬੰਦੇ ਨੂੰ ਵੀ ਪਾਉਣੇ ਸਾਈ ਵੀ, ਆਪਦੀ ਵੀਡੀਓ ਕਾਲ ਪਹਿਲਾਂ ਕਰੋ।
ਹਾਂਜੀ ਹਾਂਜੀ, ਸਹੀ ਗੱਲ ਹੈ। ਪ੍ਰੋਪਰ ਸਬੂਤ ਜਾਂ ਅਕਾਊਂਟ ਨੰਬਰ ਪੂਰਾ ਡਿਟੇਲ ਹੋਵੇ।
ਹਾਂ, ਰਕਾ ਆਪਦਾ ਸਬੂਤ ਕਰੋ, ਵੀਡੀਓ ਕਾਲ ਕਰੋ, ਅਗਲੇ ਦਾ ਆਧਾਰ ਕਾਰਡ ਮੰਗਾ ਲਓ, ਕੁਛ ਮੰਗਾ ਲਓ ਬਾਈ, ਪ੍ਰੂਫ ਤੁਹਾਡੇ ਕੋਲੇ ਵੀ ਚਾਹੀਦਾ, ਸਾਡੇ ਕੋਲੇ ਵੀ ਚਾਹੀਦਾ।
ਸਹੀ ਗੱਲ ਹੈ ਜੀ।
ਅਸੀਂ ਵੀ ਕਹਿੰਦੇ ਆ, ਅਸੀਂ ਯਾਰ ਬਾਈ ਕਿਸੇ ਨੇ ਪੰਜ ਹਜ਼ਾਰ ਸਾਈ ਪਾਤੀ ਯਾਰ, ਅਸੀਂ ਮੈਂ ਪਹੁੰਚਾ ਦਾਂਗੇ ਬਾਈ।
ਹਾਂਜੀ ਹਾਂਜੀ,
ਦੁਨੀਆ ਬਹੁਤ ਦੂਰ ਦੀ ਠੱਗੀ, ਸਾਰੇ ਵੀ ਨਹੀਂ ਮੰਨਦੇ ਉਹ ਜੇ ਇੱਕੋ ਜੇ।
ਸਰ ਦੋ ਕੁ ਪਰਸੈਂਟ ਬੰਦੇ ਆ ਜੀ।
ਹੁਣ ਆਪਣੇ ਕੋਲੇ ਇੱਕ ਮਿੰਟ, ਉਹ ਬੱਚਾ ਮਰੀ ਝੋਟੀ ਸੀ ਜਿਹੜੀ ਦੀ ਆਪਾਂ ਪਹਿਲਣ ਕੱਟੀ ਦੀ ਦੋ ਵੀਡੀਓ ਪਾਈਆਂ, ਹੁਸ਼ਿਆਰਪੁਰ ਦੇ ਬੰਦੇ ਆ, ਉਹਨਾਂ ਨਾਲ ਤੀਹ ਹਜ਼ਾਰ ਦੀ ਠੱਗੀ ਮਾਰੀ ਰਾਜਸਥਾਨ ਦੀ।
ਹਾਂਜੀ ਹਾਂਜੀ, ਲਓ ਜੀ।
ਘੱਟੋ ਘੱਟ ਦੋ ਢਾਈ ਲੱਖ ਦੀ ਝੋਟੀ ਹੋਊਗੀ ਨਾਰਮਲ, ਤੇ ਉਹ ਪਝੱਤਰ ਹਜ਼ਾਰ ਦੀ ਪਾਤੀ।
ਹਾਂਜੀ,
ਉਹ ਮੁੰਡਾ, ਉਹ ਵੀ ਮੁੰਡਾ ਦੁਬਈ ਚੋਂ ਆਇਆ ਵਾ, ਉਹਦਾ ਹੈਗਾ ਵਾ ਆਪਣੇ ਹੁਸ਼ਿਆਰਪੁਰ ਤੋਂ ਤੇ ਕਦੋਂ ਫਗਵਾੜੇ ਨੂੰ ਜਾਂਦੇ ਆ
ਠੀਕ ਹੈ ਜੀ। ਠੀਕ ਹੈ ਜੀ।
ਵੀ ਆਪਣਾ ਜੰਡਿਆਲੇ ਤੋਂ ਬਾਹਾਂ ਫਗਵਾੜੇ ਤੋਂ ਹੀ ਜਾਂਦੇ ਆ। ਉਹ ਬੰਦਾ ਕਹਿੰਦਾ ਯਾਰ ਵੀਰੇ ਮੈਂ ਤੈਨੂੰ ਵੀਹ ਹਜ਼ਾਰ ਰੁਪਈਆ ਸਾਈ ਪਾ ਦੇਣਾ, ਤੂੰ ਮਈਆਂ ਇੱਥੇ ਲੈ ਕੇ ਆ।
ਹਾਂਜੀ, ਸਹੀ ਗੱਲ,
ਮੈਂ ਮੈਂ ਵੀ ਡਰਾਂ ਵੀਰੇ, ਡਰ ਹੁੰਦਾ ਮਨ 'ਚ ਯਾਰ, ਕਦੋਂ ਚੀਜ਼ ਤੇ ਆਪਾਂ ਦੋ ਢਾਈ ਲੱਖ ਰੁਪਈਆ ਲਾਉਂਦਾ ਅਗਲਾ, ਉਹਨਾਂ ਨੂੰ ਵੀ ਡਰ ਆਪਾਂ ਨੂੰ ਵੀ ਡਰ ਆ।
ਡਰ ਹੁੰਦਾ ਜੀ। ਹੂੰ, ਸਹੀ ਗੱਲ, ਆਪਾਂ ਨੂੰ ਵੀ ਡਰ ਹੈ ਜੀ।
ਉਹ ਬੰਦਿਆਂ ਨੇ ਬਾਈ ਮੱਝਾਂ ਬਾਅਦ ਚ ਲਾਈਆਂ, ਮੈਨੂੰ ਪਹਿਲਾਂ ਰੁਪਈਏ ਫੜਾਏ, ਕਹਿੰਦੇ ਸਨੀ ਪਹਿਲਾਂ ਰੁਪਈਏ।
ਠੀਕ ਹੈ ਜੀ।
ਮੈਂ ਬਾਈ ਉਹਨਾਂ ਨੇ ਪਿੰਡੋਂ ਵੀ ਫੋਨ ਲਵਾਇਆ, ਬੰਦਾ ਕਿਹੜਾ ਮੁਖੀਆ ਸੀ ਉਹਨਾਂ ਦੇ ਪਿੰਡ ਦਾ ਸਰਪੰਚ।
ਸਰਪੰਚ ਜੀ।
ਹਾਂ, ਉਹ ਕਹਿੰਦੇ ਬਾਈ ਸਨੀ ਤੂੰ ਮਈਆਂ ਪਾ ਲਿਆ, ਟੈਨਸ਼ਨ ਨਾ ਕਿਸੇ ਗੱਲੋਂ ਲੈ, ਤੂੰ ਸਾਡੇ ਘਰੇ ਭਲਾ ਮਈਆਂ ਪਾ ਲੈ ਕਿਵੇਂ ਵੀ ਆ।
ਠੀਕ ਹੈ, ਠੀਕ ਹੈ ਜੀ। ਆਓ, ਕਿਉਂਕਿ ਡਰ ਆਪਾਂ ਨੂੰ ਵੀ ਹੁੰਦਾ ਜੀ ਅੱਗੇ।
ਕਿ ਨਾ ਬਾਈ ਠੱਗੀ ਠੋਰੇ ਡਰ ਹੁੰਦਾ ਵਾ।
ਹੂੰ,
ਆਪਾਂ ਐਂ ਕਹਿੰਦੇ ਵੀਰ, ਆਪਾਂ ਹੀ ਆਪਾਂ ਆਪਦੇ ਪੰਜਾਬ 'ਚ ਰਹਿ ਕੇ ਆਪਾਂ ਕਿਸੇ ਆਪਣੇ ਪੰਜਾਬੀ ਨਾਲ ਹੀ ਠੱਗੀ ਮਾਰਦੇ ਆਪਣੇ ਵਾਸਤੇ।
ਆਓ, ਸਹੀ ਗੱਲ ਹੈ ਜੀ,
ਅਗਲਾ ਪੁੱਤ ਪਿੱਟਦਾ ਬਾਈ, ਅਗਲਾ ਪਤਾ ਨਹੀਂ ਕਿਵੇਂ ਪੈਸਾ ਹੁਣ ਮੁੜਕੋ ਮੁੜਕੀ ਹੋ ਗਏ ਉੱਥੇ ਕਿਵੇਂ ਕਮਾਉਂਦਾ। ਉਹਦੇ ਨਾਲੋਂ ਕੀ ਪਤਾ ਆਪਾਂ ਹੁਣ ਪੰਜਾਬ 'ਚ ਰਹਿ ਕੇ ਆਪਾਂ ਠੱਗੀ ਮਾਰ ਲਈ, ਉਹਦੇ ਨਾਲ ਤਾਂ ਕੀ ਪਤਾ ਉੱਥੇ ਪਹਿਲਾਂ ਵੱਜੀ ਹੋਵੇ ਯਾਰ ਬਾਹਰਲੇ ਮੁਲਕ।
ਸਹੀ ਗੱਲ ਹੈ ਜੀ, ਸਹੀ ਗੱਲ।
ਉੱਥੇ ਕਿਹੜਾ ਉਹਦੀ ਉਹ ਗਿਣ ਕੇ ਆਪਾਂ ਨੂੰ ਦੇ ਦਿੰਦੇ, ਹਫ਼ਤਾ ਕੰਮ ਕਰਾਉਂਦੇ ਪੂਰਾ ਲਹੂ ਪੀਂਦੇ ਆ ਉਹਨਾਂ ਦਾ ਉੱਥੇ, ਉਹ ਫੇਰ ਮੁੱਕਰਦੇ ਲੋਕ ਉੱਥੇ।
ਹਾਂਜੀ, ਉੱਥੇ ਵੀ ਚੱਲੀ ਜਾਂਦਾ, ਸਾਰਾ ਕੁਝ ਚੱਲੀ ਜਾਂਦਾ।
ਉੱਥੇ ਵੀ ਬਹੁਤ ਚੱਲਦਾ। ਆਪਾਂ ਤਾਂ ਕਹਿੰਦੇ ਆ ਵੀਰ ਭਰਾ
ਰੁਪਈਆ ਕੁੱਲ ਮਿਲਾ ਕੇ ਜਿੱਥੇ ਮਰਜ਼ੀ ਬਣਾ ਲਓ ਜੀ, ਬਹੁਤ ਔਖਾ ਬਣਦਾ।
ਆਹ ਤੋਰੀ ਝੋਟੀ ਨੂੰ।
ਇੱਕ ਨੰਬਰ ਵੀਰੇ ਤੋਰਦੀ। ਸੂਆ ਕਿੰਨਵਾਂ ਜੀ?
ਸੂਆ ਵੀਰੇ ਪਹਿਲਾ, ਚਾਰ ਦੰਦ ਹੋਈ ਨਹੀਂ ਕੱਟੀ ਹਜੇ। ਦੁੱਧ ਆਰਾਮ ਨਾਲ ਵੀਰੇ ਪਾਊ ਤਾਂ ਪੰਦਰਾਂ ਤੇਰਾਂ ਚੌਦਾਂ ਤੋਂ ਡਿੱਗਦੀ ਨਹੀਂ
ਸਮਾਂ ਕਿੰਨਾ ਪਿਆ ਜੀ?
ਬਾਈ, ਬਸ ਤਿਆਰ ਹੀ ਆ, ਕੋਈ ਇੱਕ ਦੋ ਡੰਗ ਲਊਗੀ।
ਤਿਆਰ ਹੀ ਹੈ। ਠੀਕ ਹੈ ਜੀ। ਹਵਾਨਾ ਚੈੱਕ ਕਰ ਸਕਦੇ ਹੋ ਤੁਸੀਂ, ਸੋਹਣਾ,
ਦੁੱਧ ਆਰਾਮ ਨਾਲ, ਥਣਾ ਥੁਣਾ ਦੀ ਫੁੱਲ ਗਾਰੰਟੀ, ਬਟਨਾਂ ਵਾਲਾ ਲੇਵਾ ਵਾ, ਪਿੱਠ ਪੁੜਾ ਕੋਈ ਪਿੰਡਾ ਪੂਰਾ ਵਧੀਆ ਵਾ।
ਸਹੀ, ਪਤਲੀ ਚਮੜੀ ਹੈ ਜੀ।
ਹਾਂ, ਆਪਣਾ ਸਾਰਾ ਮਾਲ ਹਰਿਆਣੇ ਦਾ ਹੋਊਗਾ ਵੀਰੇ, ਕੋਈ ਆਪਣੀ ਪੰਜਾਬ ਦੀ ਮੈਂ ਨਹੀਂ ਕਹਿ ਸਕਦਾ।
ਠੀਕ ਹੈ ਜੀ।
ਹਾਂਜੀ, ਕਿਹੜੀ ਪੰਜਾਬ ਦੀ ਹੋਊਗੀ,
ਚੈੱਕ ਕਰ ਸਕਦੇ ਹੋ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ
ਪੂਰੀ ਸੀਲ ਠੰਡੀ ਆ, ਕੋਈ ਹੋਰ ਭਾਰ ਕੱਢੇ ਗੱਬਣ ਪਸ਼ੂ ਵੀ ਕਿਸੇ ਨੇ ਆਨਲਾਈਨ ਵੀ ਮੰਗਾਉਣਾ, ਉਹ ਆਪਣੀ ਜ਼ਿੰਮੇਵਾਰੀ ਹੋਊ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਾਰੇ ਕਹੇ ਦੀ ਐ ਨੂੰ ਤੋਰ ਦੇ ਪੁੱਤ ਪਰੇ ਨੂੰ।
ਤੋੜ ਕੇ ਦਿਖਾ ਦੇ ਵੀਰੇ। ਬਾਕੀ ਫੇਸ ਕੁਆਲਿਟੀ ਵੀ ਚੰਗੀ ਹੈ ਜੀ,
ਤੇ ਕੁਆਲਿਟੀ ਪਿਓਰ ਮੋਹਰਾ ਦੀ ਆ, ਸਿੰਘ ਮੈਂ ਕਹਿੰਦਾ ਥਾਨ ਲੇਵਾ ਪੂਰਾ ਇੱਕੋ ਜਿਹੇ ਪਏ ਆ, ਆਰਾਮ ਨਾਲ ਯਾਰ ਚੌਦਾਂ ਕਿਲੋ ਖੁੱਲਾ ਦੁੱਧ ਪਾਊਗੀ ਬਾ, ਇੱਕ ਦੋ ਦਿਨ ਹੀ ਲੈ ਦੂਗੀ, ਕੋਈ ਬਾਹਲੇ ਦਿਨ ਨਹੀਂ ਲੈਂਦੀ, ਤਿਆਰ ਹੀ ਆ।
ਵਜਨ ਵਜੂਦ ਵੀ ਪੂਰਾ ਚੰਗਾ। ਦੁੱਧ ਬਾਈ ਤੁਹਾਡੀ ਸੇਵਾ ਦਾ, ਹਜੇ ਸਮਾਂ ਲੈਂਦੀ ਆ ਨਾ ਬਾਈ ਜਿਹੜਾ। ਠੀਕ ਹੈ ਜੀ।
ਕਦੋਂ ਗੱਡੀ ਚੜ੍ਹ ਕੇ ਪਹਿਲਾਂ ਵੀ ਸੂ ਪਾਉਂਦੀਆਂ ਕਈ ਵਾਰ ਦੋ ਚਾਰ ਦਿਨ ਅਗਲਾ, ਹੁਣ ਤਾਂ ਆਹ ਤਾਂ ਤਿਆਰ ਹੀ ਆ ਝੋਟੀ।
ਕਈ ਵਾਰ ਉਪਰਾ ਵੀ ਕਰ ਜਾਂਦੀ। ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਮੂੰਹ ਤੋਂ ਚਾਰ ਦੰਦ ਆ ਜੀ।
ਚੌਗੀ ਆ ਵੀਰੇ, ਚਾਰ ਦੰਦ ਆ।
ਠੀਕ ਹੈ ਜੀ। ਲਓ ਜੀ, ਬੰਨ ਲਈ। ਥਣਾ ਦੀ ਡਨ ਹੋਊਗੀ ਬਾਈ, ਥਣਾ ਦੀ ਬਾਈ ਡਨ,
ਉਹ ਉੱਥੇ ਬੰਦੇ ਸਾਹਮਣੇ ਇੱਧਰ ਹੀ ਬੰਦੇ। ਥਣਾ ਦੀ ਫੁੱਲ ਗਾਰੰਟੀ ਆਪਣੇ ਘਰ ਤੱਕ, ਭਾਰ ਦੀ ਵੀ ਗਾਰੰਟੀ ਆਪਾਂ ਪਹਿਲੇ ਹੀ ਕਹਿ ਕੇ ਹਟੇਗਾ ਲੋ।
ਭਾਰ ਪਿੱਛੇ ਦੀ ਵੀ। ਠੀਕ ਹੈ ਜੀ।
ਹਾਂਜੀ, ਕੋਈ ਆ
ਡਿਮਾਂਡ ਇਹਨਾਂ ਦੀ ਫੋਨ ਤੇ ਕਰਨੀ ਕਿ ਬਾਈ ਵੀਡੀਓ 'ਚ ਕਰਨੀ ਪਏ?
ਬਾਈ ਵੀਡੀਓ 'ਚ ਹੀ ਕਰਾਂਗੇ।
ਠੀਕ ਹੈ ਜੀ।
ਹਾਂਜੀ, ਮੁੱਲ ਕਿੰਨਾ ਮਰਜ਼ੀ ਕਰਾ ਲਾ ਵੀਰੇ, ਇੱਕ ਲੱਖ ਸੱਠ ਹਜ਼ਾਰ ਦੀ ਕੱਟੀ ਦਵਾਂਗੇ, ਮਾਨਤਾਨ ਕਰ ਦਾਂਗੇ ਇੱਥੇ ਲੇਵੇ ਤੇ ਮਾਰ।
ਕੀ ਡਿਮਾਂਡ ਆ ਜੀ ਇਹਦੀ? ਹੋ ਜੂ ਮਾਨਤਾਨ। ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਹਵਾਨਾ ਚੈੱਕ ਕਰੋ ਕਰਮ ਵਾਲੀ ਦਾ, ਥੱਬੇ ਦਾ ਹਵਾਨਾ, ਬਟਨਾਂ ਵਾਲਾ ਜੀ।
ਪੂਰਾ ਥਾਣ ਇੱਕੋ ਜੇ, ਪੂਰਾ ਦੂਜਣ ਵਾਲਾ ਥਾਣ ਆ, ਸੂਆ ਪਹਿਲਾ ਵਾ, ਬਟਨਾਂ ਵਾਲਾ ਲੇਵਾ ਪੂਰਾ, ਫਿਟਿੰਗ ਵਾਲਾ ਲੇਵਾ ਇਹਨੂੰ ਕਹਿੰਦੇ ਗਾਈਆਂ ਵਾਲਾ, ਪਿਓ ਪੂਰਾ ਫਿੱਟ ਫਿੱਟ ਆ।
ਨੇੜੇ ਤੋਂ ਤੁਹਾਨੂੰ। ਸਹੀ ਗੱਲ ਹੈ, ਸਹੀ ਗੱਲ ਆ ਜੀ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਚੈੱਕ ਕਰ ਸਕਦੇ ਹੋ ਤੁਸੀਂ।
ਮੁੱਲ ਤਾਂ ਆਉਂਦੇ ਨੂੰ ਇਹ ਜਿਹਦਾ ਅੱਸੀ ਪਚਾਸੀ ਵੀ ਪਾ ਦਈਏ ਥੋੜਾ ਵਾ, ਆਪਾਂ ਰੇਟ ਉਹਨਾਂ ਕੀ ਪਾਉਂਦੇ ਆ।
ਠੀਕ ਹੈ ਜੀ।
ਹਾਂਜੀ, ਵੀਰਾ ਕੋਈ ਵੀ ਆ ਭੈਣ ਭਰਾ ਕਿਸੇ ਨੇ, ਭੈਣਾਂ ਨੇ ਵੀ ਕਿਸੇ ਨੇ ਮੰਗਾਉਂਦਾ ਕੋਈ ਵੀ ਆ, ਆਪਣਾ ਤਾਂ ਆਨਲਾਈਨ ਮਾਲ ਜਾਂਦਾ, ਉਹਦੀ ਦੇਖ ਕੇ ਤਸੱਲੀ ਕਰਕੇ ਲੈ ਕੇ ਜਾਊ।
ਇੱਕ ਲੱਖ ਸੱਠ ਹਜ਼ਾਰ ਚੋਂ ਜੀ। ਠੀਕ ਹੈ ਜੀ,
ਵੀਰੇ ਅੱਜ ਵਾਲੀ ਵੀਡੀਓ ਦੇਖੀ ਆ, ਮਨ ਬਹੁਤ ਦੁਖੀ ਹੋਇਆ ਆਪਣਾ।
ਸਹੀ ਗੱਲ ਹੈ ਜੀ। ਦੋ ਨੰਬਰ ਵੀਰੇ
ਤੋਰੀ ਆਹ ਕੱਟੀ ਵੀਰੇ ਦੋ ਦੇ ਦੰਦ ਕੱਢਦੀ ਆ, ਮੂੰਹ ਪੱਟ ਕੇ ਦੇਖ ਹੀ ਲੈਨੇ ਆਪਾਂ।
ਚੈੱਕ ਕਰ ਸਕਦੇ ਹੋ।
ਹਾਂਜੀ, ਸੋ ਪਹਿਲੇ ਹੀ ਆ, ਦੋਂਦੀ ਆ, ਪਿਓਰ ਦੋ ਦੰਦ।
ਸੂਏ ਅੱਜ ਫਿਰ ਪਹਿਲੇ ਦੂਜੇ ਲੈ ਕੇ ਆਂਦੇ ਸਾਰੇ। ਲਓ ਜੀ, ਚੈੱਕ ਕਰ ਸਕਦੇ ਹੋ, ਦੋਂਦੀ ਆ ਜੀ, ਮੂੰਹ ਤੋਂ ਦੋ ਦੰਦ ਆ। ਇਹ ਤੁਹਾਨੂੰ ਤਾਂ ਦਿਖਾ ਦਿੰਨੇ ਆ ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ ਤੇ ਉਹਦੇ ਲਈ ਸੌਖਾ ਹੋ ਜਾਂਦਾ।
ਮਗਰ ਇਹਦੇ ਮੇਲ ਕਾਫਾ ਕੱਟਾ ਵਾ, ਇਹਦੇ ਥੱਲੇ ਵੀਰੇ ਨੌ ਕਿਲੋ ਬੋਲਾ।
ਠੀਕ ਹੈ ਜੀ, ਤਿਆਰ ਹੋਊਗਾ ਜੇ ਕੋਈ ਵੀਰ ਦੋ ਟਾਈਮ ਚਾਰ ਟਾਈਮ।
ਹਾਂਜੀ ਹਾਂਜੀ, ਮੈਂ ਕਹਿੰਦਾ ਤਿੰਨ ਟਾਈਮ ਚਾਰ ਟਾਈਮ ਆਪਦੀ ਯਾਰ ਚੋ ਕੇ ਲੈ ਕੇ ਜਾਵੇ, ਦੁੱਧ ਆਰਾਮ ਨਾਲ ਬਾਰਾਂ ਤੇਰਾਂ ਕਿਲੋ ਕੱਟੀ ਪਾਊਗੀ। ਜਾਤ ਕੁਆਲਿਟੀ ਦੇਖ, ਰੰਗ ਪਾਲ ਛਿੱਦਰ ਮਾਰੀ ਫੇਸ ਤੇ ਕੈਮਰਾ ਸਿੰਗਾਂ ਤੇ ਦੇਖਿਓ।
ਠੀਕ ਹੈ ਜੀ, ਬਾਕੀ ਫੇਸ ਕੁਆਲਿਟੀ ਵੀ ਸੋਹਣੀ ਹੈ, ਚੈੱਕ ਕਰ ਸਕਦੇ ਹੋ। ਕੁੰਡਾ ਸਿੰਗ ਆ ਜੀ।
ਆ ਪੰਜ ਸੱਤ ਸੂਏ ਦਸ ਸੂਏ ਪੀਣ ਵਾਲੀਆਂ ਵਾ, ਘਰੋਂ ਕੱਢਣ ਵਾਲੀਆਂ ਕੱਢਣ ਵਾਲੀਆਂ ਨਹੀਂ।
ਸਹੀ ਗੱਲ ਆ ਜੀ।
ਥਣਾ ਤੇ ਮਾਰਦੇ ਕੋਈ ਆਏ ਨਹੀਂ ਆ। ਮਈਆਂ ਛੇ ਵਜੇ ਸਾਢੇ ਪੰਜ ਵਜੇ ਦੀਆਂ ਚੋਈਆਂ ਵਾ, ਆ ਟਾਈਮ ਤੋਂ ਟਾਈਮ ਹੀ ਆ ਹੁਣ ਕਿਹੜਾ ਇਹਨਾਂ ਦਾ।
ਠੀਕ ਹੈ ਜੀ,
ਕੋਈ ਆਏ ਨਹੀਂ ਆਪਣਾ ਬਾਜ਼ਾਰ ਛੱਡਿਆ ਵਾ ਕੋਈ ਮਈਆਂ ਨੂੰ।
ਠੀਕ ਹੈ ਬਾਈ।
ਤੁਸੀਂ ਕੱਲ ਆਏ ਨਹੀਂ ਕਿ ਜਗਰਾਮੀ ਮਈਆਂ ਤੁਹਾਨੂੰ ਦਿਖਾਉਣੀਆਂ ਸੀਗੀਆਂ।
ਕੱਲ ਮੈਂ ਬਿਜੀ ਸੀਗਾ ਜੀ ਥੋੜਾ ਜਿਹਾ, ਤਾਂ ਕਰਕੇ ਪਹੁੰਚਿਆ ਨਹੀਂ ਗਿਆ।
ਹਾਂਜੀ, ਰੰਗ ਪਿਓਰ ਮੋਹਰਾ ਦੀ ਕੱਟੀ ਆ।
ਮੈਨੂੰ ਫੋਨ ਹੋਰ ਵੀ ਆਏ ਸੀਗੇ ਕਿ ਪਹੁੰਚੋ ਜਗਰਾਮੀ ਮੰਡੀ।
ਕੱਦ ਕਾਠ ਦੇਖੋ, ਇਹ ਤਾਂ ਦੋ ਦੰਦ ਆ, ਕਦੋਂ ਦੇ ਕਹਿਨੂੰ ਜਵਾਨ ਤੱਕ ਜਾਣਾ ਵਾ।
ਹਾਂਜੀ,
ਮੇਰੇ ਬਰਾਬਰ ਮਾਰੀ ਕੈਮਰਾ।
ਲਓ ਜੀ, ਚੈੱਕ ਕਰ ਸਕਦੇ ਹੋ। ਹਜੇ ਬੱਚਾ ਜੀ, ਹਾਈਟ ਨੇ ਕਰਨੀ ਆ।
ਬੱਚਾ ਵਾ, ਚੁਆਈ ਚੂਈ ਬੜੀ ਸਾਫ਼ ਲੱਗੀ ਆ, ਸੀਲ ਠੰਡੀ ਆ ਕਿਹੜੀ ਮੇਨ ਆ। ਛੱਡੀ ਬੱਚਾ
ਨੌ ਤੋਂ ਦਸ ਕਿਲੋ ਬੌਲਾ ਤਿਆਰ ਆ। ਬਾਕੀ ਧਾਰਾ ਮਾਰ ਕੇ ਤੁਹਾਨੂੰ ਚੈੱਕ ਕਰਵਾ ਦਾਂਗੇ। ਹਾਈਟ ਲਗਭਗ ਸਾਰੇ ਪਸ਼ੂਆਂ ਦੀ ਇੱਕੋ ਜਿਹੀ ਆ, ਹੈ ਬੱਚੇ ਹੀ ਆ ਜੀ, ਤਿੰਨ ਤਾਂ ਬੱਚੇ ਹੀ ਆ ਤੇ ਇੱਕ ਆਹ ਚਾਰ ਦੰਦ ਆ ਜਿਹੜੀ ਇੱਕ ਨੰਬਰ ਤੇ ਆਪਾਂ ਗੱਬਣ ਤੁਹਾਨੂੰ ਦਿਖਾਈ ਆ।
ਛੱਡੀ ਛੱਡ ਦੇ,
ਧਾਰਾ ਮਾਰ ਕੇ ਤੁਹਾਨੂੰ ਚੈੱਕ ਜ਼ਰੂਰ।
ਆ ਫੜੀ ਬੱਚਾ ਮੂਹਰੇ ਫੜੀ।
ਥਣਾਂ ਦੇ ਸਾਈਜ਼ ਵੀ ਸੋਹਣੇ ਆ ਜੀ, ਚੈੱਕ ਕਰ ਸਕਦੇ ਹੋ ਚਾਰ।
ਆ ਇਹਦਾ ਕਿਵੇਂ ਕਿਵੇਂ ਇਹਦੀ ਚੁਆਈ ਹੋਣੀ ਆ, ਉਵੇਂ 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 ਇਹਦਾ ਲੇਵਾ ਬਣਨਾ।
ਠੀਕ ਹੈ ਜੀ, ਠੀਕ ਆ ਬਾਈ,
ਹਜੇ ਤਾਂ ਤੀ ਚੌਥੀ ਚੁਆਈ ਹੋਈ ਆ।
ਠੀਕ ਹੈ। ਚੌਥੀ ਚਵਾਈ ਆ ਹੁਣ, ਸਹੀ ਆ, ਹਜੇ ਤਾਂ ਬੌਲਾ ਨੈਟ।
ਹਾਂਜੀ, ਹਜੇ ਤਾਂ ਬੋਲਾ ਵਾਲਾ। ਅੱਜ ਹੈਗੀ ਚੌਵੀ ਤਰੀਕ, ਇੱਕੀ ਤਰੀਕ ਦੀ ਰਾਤ ਦੀ ਸੂਈ ਆ।
ਠੀਕ ਆ ਬਾਈ, ਹਜੇ ਤਾਂ ਹਵਾਨ।
ਲਾ ਲਓ ਬਾ ਬਾਈ ਤਰੀਕ ਤੋਂ ਸਟਾਰਟ ਹੋਈ ਸਹੀ ਤਾਂ ਚੁਆਈ ਇਹਦੀ,
ਹਾਂਜੀ, ਬਾਈ ਤੇ ਤੇਈ, ਅੱਜ ਚੌਵੀ ਹੋ ਗਈ ਹੈ ਜੀ।
ਬਾਈ ਤੇ ਤੇਈ, ਹਾਂ ਪੰਜਵੀਂ ਚੁਆਈ ਲਾ ਲਓ ਤੁਸੀਂ।
ਪੰਜਵੀਂ ਚਵਾਈ ਹੁਣ ਹੋਣੀ ਆ, ਵੀਡੀਓ ਤੋਂ ਬਾਅਦ ਹੋਊਗੀ।
ਹਾਂਜੀ, ਆ ਫੜੀ
ਵੀਡੀਓ ਸ਼ਾਮ ਦੇ ਟਾਈਮ ਹੀ ਬਣਾ ਰਹੇ ਆ, ਚਵਾਈ ਦਾ ਸਮਾਂ ਹੋਇਆ ਬਾਈ ਆ ਜੀ।
ਮਈਆਂ ਪਸਮਾ ਕੇ ਇੱਧਰ ਦੀ ਮਾਰਦੀ ਕੈਮਰਾ।
ਠੀਕ ਆ ਜੀ, ਬਾਕੀ ਚੈੱਕ ਕਰ ਸਕਦੇ ਹੋ, ਪਸਮਾ ਕੇ ਪੂਰਾ ਸੋਹਣਾ ਥਣ ਕੱਢਿਆ ਜੀ।
ਇਹਦਾ ਥਾਣ ਦੇਖੋ ਕਿੰਨਾ ਵਧੀਆ ਲੱਗਿਆ।
ਚਵਾਈ ਚੈੱਕ ਕਰ ਲਿਓ ਜੀ, ਧਾਰਾਂ ਮਾਰ ਕੇ ਚੈੱਕ ਕਰਾ ਦਿੰਦੇ ਆ। ਖੜਕਦੀ ਆ ਬਾਲਟੀ 'ਚ ਪੂਰੀ, ਕੋਈ ਭੂਰ ਨਹੀਂ, ਛਿੱਟਾ ਨਹੀਂ।
ਇਹਦਾ ਕਿਵੇਂ ਕਿਵੇਂ ਚੁਆਈ ਹੋਈ ਗਈ, ਇਹਦਾ ਭਲਾ ਵੀ ਆ ਕੱਟੀ ਦੇ ਪੂਰੀਆਂ ਮੂਹਰੇ ਵੀ ਆ।
ਸਹੀ ਗੱਲ ਆ ਜੀ, ਥੋੜੀਆਂ ਭਲਾਂਗੇ ਪਰ ਔਲ ਨਹੀਂ ਕਰਦੀ, ਜਮਾਂ ਹੀ ਭਲਾਂ ਦੀ ਕਰਮ ਵਾਲੀ।
ਮੈਂ ਕਹਿੰਦਾ ਯਾਰ ਬਾਈ ਚੁਆਈ ਚ ਵੀ ਇੱਕ ਨੰਬਰ ਆ, ਪੋਲੀ ਧਾਰ ਆ ਪੂਰੀ ਵਧੀਆ ਵਾ, ਕਿਵੇਂ ਮਰਜੀ ਮਾਰ ਲਓ ਧਾਰਾਂ।
ਠੀਕ ਹੈ ਜੀ,
ਇਹਦੇ ਥੋੜੀ ਜਿਹੀ ਭਾਲਾ ਪਰਲੇ ਥਾਂ ਤੇ ਆਹ ਦੇਖ ਲਈ, ਮਾਰਾ ਦੀ ਮਾੜਾ ਜਿਹਾ ਇੱਧਰ ਵੀ ਦਿਖਾ ਦੇ।
ਠੀਕ ਹੈ ਜੀ, ਠੀਕ ਹੈ ਬਾਈ। ਲਓ ਜੀ, ਇੱਧਰਲੇ ਪਾਸੇ ਦੀ ਆਪਾਂ ਕੱਲੇ ਥਾਂ ਚੋਂ ਦਿਖਾ ਦਿੰਨੇ ਆ। ਥੋੜੀ ਜਿਹੀ ਭਾਲ ਆ ਜੀ ਇੱਧਰਲੀ ਸਾਈਡ ਤੇ, ਕਿਉਂਕਿ ਪਹਿਲੇ ਦੂਜੇ ਸੂਏ ਪਸ਼ੂ ਕਰ ਹੀ ਜਾਂਦਾ।
ਬਾਈ ਤਾਂ ਮੂੰਹ ਤੋਂ ਵੀ ਦੋ ਦੰਦ ਹੀ ਆ।
ਠੀਕ ਆ, ਇਹਦੀ ਡਿਮਾਂਡ ਵੀਰੇ ਕੀ ਰਹਿਣ ਵਾਲੀ ਆ?
ਆਹ ਡੇਢ ਲੱਖ ਦੀ ਵੀਰੇ ਦੇ ਦਾਂਗੇ ਕੱਟੀ, ਉਹਦਾ ਮਾਨ ਤਾਨ ਕਰ ਦਿਆਂਗੇ, ਕੋਈ ਗੱਲ
ਜੇ ਜੋੜਾ ਲੈ ਜੂ ਜੀ ਕੋਈ? ਠੀਕ ਹੈ ਜੀ, ਇਹਦੀ ਡਿਮਾਂਡ ਡੇਢ ਲੱਖ ਰੁਪਈਆ, ਵਿੱਚੋਂ ਜੇ ਕੋਈ ਜੋੜਾ ਲੈ ਜੂਗਾ ਤਾਂ ਮਾਨਤਾਨ ਖੁੱਲਾ ਹੋ ਜੂਗਾ।
ਹਾਂਜੀ। ਆਹ ਸੂਆ ਦੂਜਾ ਵਾ, ਮੂੰਹ ਤੋਂ ਮੂੰਹ ਤੋਂ ਛੇ ਦੰਦ ਆ ਝੋਟੀ।
ਅੱਗੇ ਵੀਰੇ ਤਿੰਨ ਨੰਬਰ,
ਆਹ ਸੂਈ ਆ ਆਪਣੀ, ਹਾਂਜੀ, ਵੀਹ ਤਰੀਕ ਦੀ।
ਸੂਆ ਦੂਜਾ, ਮੂੰਹ ਤੋਂ ਛੇ ਦੰਦ, ਵੀਹ ਤਰੀਕ ਦੀ ਸੂਈ ਵੀ ਆ।
ਹਾਂਜੀ, ਇਹਦੇ ਮਗਰ ਵੀ ਕੱਟਾ ਹੀ ਆ, ਕੱਟੇ ਹੀ ਆ ਤਿੰਨਾਂ ਦੇ ਮਗਰ ਹੀ।
ਬੱਚਾ ਕੀ ਹੈ ਜੀ? ਠੀਕ ਹੈ ਜੀ। ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਜੀ?
ਵੀਰੇ ਦਸ ਕਿਲੋ ਬੋਲਾ ਹੋਊਗਾ।
ਜੋਕ ਕੇ ਦੇ ਦਾਂਗੇ ਜੀ।
ਹਾਂ, ਦਸ ਦੇ ਗਿਆਰਾਂ ਦੇ ਵਿਚਾਲੇ ਤਿਆਰ ਆ।
ਠੀਕ ਹੈ ਜੀ।
ਹਾਂ, ਦਸ ਤੋਂ ਬਾਹਰ ਆ, ਗਿਆਰਾਂ ਤੋਂ ਥੱਲੇ ਆ।
ਬਾਕੀ ਹਵਾਨੇ ਦੀ ਤਾਂ ਕਰਮ ਵਾਲੀ ਪੰਡ ਲਾਈ ਫਿਰਦੀ ਆ ਜੀ।
ਮੈਂ ਕਹਿੰਦਾ ਆਰਾਮ ਨਾਲ ਚੌਦਾਂ ਪੰਦਰਾਂ ਕਿਲੋ ਦੁੱਧ ਪਾਊ ਵੀਰੇ, ਬੰਦਾ ਵਧੀਆ ਸੇਵਾ ਕਰੇ।
ਸਹੀ ਗੱਲ ਹੈ। ਵਜਨ ਵਜੂਦ ਬੜਾ ਚੰਗਾ, ਮੋਟਾ ਸਿੰਗ ਆ, ਸੋਹਣੀ ਫੇਸ ਕੁਆਲਿਟੀ ਆ।
ਹਾਂਜੀ, ਕੋਈ ਟਾਈਮ ਤੋਂ ਟਾਈਮ ਆ, ਆਪਦੀ ਕਦੋਂ ਮਰਜ਼ੀ ਚੋਲੇ।
ਠੀਕ ਹੈ ਜੀ।
ਪਿਓਰ ਕਾਲੀ ਆ, ਮੋਹਰਾ ਦੀ ਆ। ਬੰਨ੍ਹਦੇ ਬੱਚੇ ਤੇ ਪੁੱਤ, ਡਰਦੀ ਆ ਥੋੜੀ ਕੈਮਰੇ ਤੋਂ ਤਾਂ।
ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਆਪਦੀ ਚਵਾਈ ਕਰ ਸਕਦਾ ਜੀ।
ਹਾਂਜੀ,
ਬਾਕੀ ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੈਪ ਤੇ ਲੱਗੇ ਹੱਥੀਂ।
ਤੇ ਲੇਵਾ ਆਰਾਮ, ਦੁੱਧ ਆਰਾਮ ਨਾਲ ਚੌਦਾਂ ਪੰਦਰਾਂ ਕਿਲੋ ਪਾ ਦੂਗੀ।
ਹੱਕ ਆ ਵੀਰੇ, ਜਿਹਦੇ ਥੱਲੇ ਦਸ ਗਿਆਰਾਂ ਕਿਲੋ ਬੌਲਾ ਹੀ ਆ, ਉਹਨੂੰ ਚੌਦਾਂ ਪੰਦਰਾਂ ਕਿਲੋ ਕੋਈ ਬਾਹਲਾ ਵੀ ਨਹੀਂ।
ਹਾਂ,
ਬਾਕੀ ਸੇਵਾ ਦੇ ਸਿਰ ਤੇ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ।
ਲਿਆਈ ਬਾਲਟੀ ਲਿਆਈ।
ਥਣਾਂ ਦੇ ਸਾਈਜ਼ ਵੀ।
ਮੈਂ ਕਹਿੰਦਾ ਯਾਰ ਤੇਰਾਂ ਚੌਦਾਂ ਤੋਂ ਤਾਂ ਢਿੱਕਦ ਕੋਈ ਨਹੀਂ।
ਸਹੀ ਗੱਲ ਆ ਜੀ।
ਠੀਕ ਆ, ਖੁੱਲਾ ਦੁੱਧ ਦਊਗੀ ਇਹਨਾਂ।
ਜਿਹੜਾ ਅੱਜ ਦਾ ਹੈਗਾ ਤਿਆਰ ਉਹ ਦਸ ਕੇ, ਠੀਕ ਆ, ਦਸ ਤੋਂ ਗਿਆਰਾਂ ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਮਿਲਕਿੰਗ ਕਰ ਸਕਦਾ।
ਗਿਆਰਾਂ ਤੇ ਦਸ ਦੇ ਤੇ ਗਿਆਰਾਂ ਦੇ ਵਿਚਾਲੇ ਆ। ਆਪਦੀ ਚੋਕੇ ਲੈ ਕੇ ਤਸੱਲੀ ਕਰਕੇ ਜਾਵੇ ਯਾਰ ਕਦੋਂ ਬਾਈ।
ਸਹੀ ਗੱਲ ਆ ਜੀ। ਜਦੋਂ ਪੈਸੇ ਲਾਉਣੇ ਆ ਬਈ ਹੱਕ ਆ ਤਸੱਲੀ ਕਰਨ ਦਾ।
ਹਾਂਜੀ, ਨਾ ਨਾ ਆਪਾਂ ਵੀ ਕਰਕੇ ਲਿਆਉਂਦੇ ਵੀਰੇ, ਆਪਾਂ ਅਗਲੇ ਨੂੰ ਰੁਪਈਏ ਦੇਣੇ ਆ ਯਾਰ।
ਸਹੀ ਗੱਲ ਆ ਜੀ। ਜਦੋਂ ਗਾਂਹ ਵਾਲੇ ਨੇ ਦੇਣੇ ਆ ਤੇ ਉਹਦਾ ਵੀ ਵੀਰੇ ਹੱਕ ਆ।
ਪਾਟਿਆ ਹੋਇਆ ਆਪਾਂ ਉਹਦੀ ਕੱਢ ਦੇਣਾ, ਕੋਈ ਨੁਕਸ ਹੋਇਆ ਆਪਣੀ ਪਾਸੇ ਕਰ ਦਿਓ ਮੈਂ ਇਹਨੂੰ।
ਹਾਂਜੀ, ਸਹੀ ਗੱਲ ਆ ਜੀ। ਜਦੋਂ ਆਪਾਂ ਨੋਟ ਪਾਟਿਆ ਕੱਢ ਦੇਣਾ ਤੇ ਫਿਰ ਹੱਕ ਵੀ ਆ ਵੀਰੇ।
ਹਾਂਜੀ, ਪਸ਼ੂ ਵੀ ਬਾਗ ਖਰਾਬ ਆ ਤਾਂ ਕੱਢਣਾ ਚਾਹੀਦਾ ਪਾਸੇ।
ਸਹੀ ਗੱਲ ਆ ਜੀ।
ਆਪਾਂ ਕੋਈ ਉਹਦੇ ਕਹਿਣ ਨੂੰ ਖਰਾਬ ਪਸ਼ੂ, ਕੋਈ ਗਲਤ ਪਸ਼ੂ ਆ, ਕੋਈ ਨੁਕਸ ਆ, ਉਹ ਵੀਡੀਓ 'ਚ ਪਾਉਂਦੇ ਹੀ ਨਹੀਂ।
ਹਾਂਜੀ, ਸਹੀ ਗੱਲ ਆ ਜੀ।
ਹਾਂਜੀ, ਆਪਾਂ ਤੁਹਾਨੂੰ ਪਤਾ ਹੀ ਅੱਗੇ ਵੀਡੀਓ 'ਚ ਆਪਣੀਆਂ ਮਈਆਂ ਦੋ ਪਹਿਲਾਂ ਸੌਦੇ ਹੋਏ ਸੀ, ਮਈਆਂ ਤੜਕੇ ਨੂੰ ਬਿਮਾਰ ਹੋ ਗਈਆਂ, ਆਪਾਂ ਉਹਨਾਂ ਦੇ ਰੁਪਈਏ ਅਕਾਊਂਟ 'ਚੋਂ ਮੋੜੇ।
ਠੀਕ ਹੈ, ਨਹੀਂ ਸਹੀ ਹੈ ਜੀ, ਕਿਉਂਕਿ ਲਾਂਭਾ ਕਾਹਨੂੰ ਲੈਣਾ ਗਾ
ਆਹ ਆਪਣਾ ਅਸੂਲ ਆ। ਨਾ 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 ਬਾਈ, ਲਾਂਭੇ ਵਾਲਾ ਤਾਂ ਕੰਮ ਹੀ ਨਹੀਂ ਕਰਨਾ।
ਜੀ ਕੰਮ।
ਗਾਂਹ ਆਉਣਾ ਬਾਈ, ਕਹਿ ਨਹੀਂ ਸਕਦੇ ਹਨਾ।
ਸਹੀ ਗੱਲ ਹੈ ਜੀ।
ਕੇਰਾਂ ਤਾਂ ਆਪਦੀ ਉਹਦੇ ਕਹਿਣ ਨੂੰ ਕਿਹੜੀ ਆਨਲਾਈਨ ਮੈਂ ਜਾਣੀ ਆ, ਉਹਦਾ ਸਾਰਿਆਂ ਨਾਲੋਂ ਟੈਨਸ਼ਨ ਆ ਵੱਧ, ਬਾਹਲੀ ਸਿਰਦਰਦੀ ਆ, ਕੋਈ ਥੋੜੀ ਨਹੀਂ ਗੀ ਹੁੰਦੀ।
ਸਹੀ ਗੱਲ, ਉਹਦੇ ਸਿਰ ਦਰਦ ਹੀ ਜ਼ਿਆਦਾ।
ਉਹਦੇ ਕਹਿਣ ਹੁਸ਼ਿਆਰਪੁਰ ਆਨਲਾਈਨ ਮਈਆਂ ਗਈਆਂ ਵਾ, ਕਿੰਨੇ ਕੁ ਅਗਲੇ ਦੇ ਘਰੇ ਨਹੀਂ ਪਹੁੰਚੀਆਂ,
ਹੂੰ ਹੂੰ ਸਾਹ ਸੁੱਕੇ ਰਹੇ।
ਸਾਹ ਪੂਰੇ ਉਹਦੇ ਕਹਿਣ ਔਖੇ ਰਹੇ। ਮੈਂ ਅਗਲੇ ਦਿਨ ਵੀ ਫੋਨ ਲਾ ਕੇ ਪੁੱਛਿਆ, ਮੈਂ ਕਿਹਾ ਵੀਰੇ ਠੀਕ ਠਾਕ ਆ?
ਠੀਕ ਹੈ ਜੀ, ਹੋ ਹੀ ਜਾਂਦੇ।
ਉਹ ਆਪਣੀ ਮਾਤਾ ਨੇ ਮੈਂ ਮੰਗਾਈ ਸੀ ਮੇਥੋਂ, ਬੱਚਾ ਮਰੀ।
ਠੀਕ ਹੈ ਜੀ। ਉਹ ਆਪਾਂ ਦੱਸ ਕੇ ਦਿੱਤੀ ਵੀ ਬੱਚਾ ਮਰ ਗਿਆ, ਐਕਸਪਾਇਰੀ ਹੋ ਗਿਆ।
ਹਾਂ, ਆਪਣੇ ਕੋਲੇ ਬੱਚਾ ਮਰਿਆ ਹੈਗਾ ਗਿਆਰਾਂ ਤਰੀਕ ਦੀ ਉਹ।
ਹਾਂਜੀ। ਬਾਕੀ ਚਵਾਈ ਤੁਸੀਂ ਚੈੱਕ ਕਰ ਸਕਦੇ ਹੋ।
ਚਵਾਈ ਚੁਈ ਇੱਕ ਨੰਬਰ ਆ, ਕਹਿ ਜਾ ਥਾਂ ਲੱਗਿਆ ਉਹ ਜੀ ਚਵਾਈ ਆ।
ਠੀਕ ਹੈ ਜੀ।
ਇਹ ਤਾਂ ਚਵਾਈਆਂ ਉਹਦੇ ਕਹਿਣ ਨੂੰ ਨਿਖਰਨੀਆਂ ਇਹਨਾਂ ਦੀਆਂ।
ਸਹੀ ਗੱਲ ਆ, ਹਜੇ ਤਾਂ ਬਾਈ ਬੌਲਿਆਂ 'ਚ ਹੀ ਆ, ਸਾਫ਼ ਹੋਣੀਆਂ ਗੀਆਂ ਚਵਾਈਆਂ। ਬਾਕੀ ਜਦੋਂ ਕਣਕ ਕੁਣਕ ਚੱਲ ਪਿਆ ਦੁੱਧ ਤਾਂ ਉਦੋਂ ਹੀ ਵਧਣਾ ਬਾਈ।
ਮੈਂ ਕਹਿੰਦਾ ਦੁੱਧ ਤਾਂ ਉਦੋਂ ਯਾਰ ਕਦੋਂ ਆਉਂਦੇ ਕਹਿਣ ਨੂੰ ਦਾਣਾ ਦੂਣਾ ਸੈੱਟ ਆ ਗਿਆ, ਦੁੱਧ ਤਾਂ ਉਦੋਂ ਚੱਲਣਾ ਵਾ।
ਸਹੀ ਗੱਲ ਆ ਜੀ। ਇਹਦੀ ਫਿਰ ਡਿਮਾਂਡ ਕੀ ਕਰਨੀ ਹੈ ਬਾਈ?
ਆਹ ਤੁਹਾਨੂੰ ਦਵਾਂਗੇ ਇੱਕ ਪੰਤਾਲੀ ਦੀ ਵੀਰੇ, ਆਫਰ ਹੀ ਹੈ ਇਹਨਾਂ ਦੀ ਅੱਜ, ਛੋਟੇ ਛੋਟੇ ਭਾਅ ਆ
ਠੀਕ ਆ ਜੀ। ਅੱਜ ਛੋਟੇ ਛੋਟੇ ਭਾਅ ਜੀ, ਨਾਰਮਲ ਭਾਅ ਹੈ, ਕੋਈ ਚੰਗੀ ਨਹੀਂ ਮੱਝ ਆਈ ਬਈ। ਬਟ ਇੱਕ ਦੋ ਮੈਨੂੰ ਕਾਲਾਂ ਆਈਆਂ ਸੀਗੀਆਂ ਬਈ ਕੋਈ ਵੀਹ ਪਲੱਸ ਵਾਲੀ ਮੱਝ।
ਬਾਈ। ਸਤਾਰਾਂ ਕਿਲੋ ਪਲੂਣ ਕੱਟੀ ਥੱਲੇ ਦੁੱਧ ਚਵਾ ਦਿਆਂਗੇ।
ਠੀਕ ਹੈ ਜੀ।
ਉਹ ਆਈ ਸਾਡੇ ਕੋਲੇ ਪਰਸੋਂ ਆ,
ਹਜੇ ਸੈੱਟ ਬੈਟ ਨਹੀਂ ਹੋਏ,
ਸੈੱਟ ਵੈਟ ਨਹੀਂ ਹੋਈ, ਬਾਈ ਤਰੀਕ ਦੀ ਰਾਤ ਰਾਤ ਦੀ ਉਤਰੀ ਆ, ਆਪਾਂ ਚੋ ਕੇ ਲਈ ਆ, ਦੋ ਦੰਦ ਕੱਟੀ ਆ।
ਦੋ ਦੰਦ। ਚਲੋ
ਕਿੰਨੇ ਚੰਗੇ ਰੁਪਈਏ ਲਾਉਣੇ ਆ ਪੂਰੇ ਵਧੀਆ,
ਠੀਕ ਹੈ ਜੀ,
ਤੇ ਆਫਰ ਵੀ ਆ ਪੂਰੀ ਉਹ ਕੱਟੀ ਦੀ। ਉਹਦੇ ਕਹਿਣ ਨੂੰ ਉਹ ਕੱਟੀ ਦਾ ਵੀ ਲੈਬ ਚੁਆਈ ਕਰਾ ਦਈਏ, ਪੰਜ ਲੱਖ ਰੁਪਈਆ ਵੀ ਮੁੱਲ ਥੋੜਾ ਹੋਊ।
ਸਹੀ ਗੱਲ ਹੈ, ਪਿਓਰ ਦੋਂਦੇ।
ਪਿਓਰ ਦੁੰਦੀ ਆ, ਕੱਦ ਮੇਰੇ ਜਿੱਡਾ ਹੋਊ ਕੱਟੀ ਦਾ।
ਠੀਕ ਹੈ ਜੀ। ਚਲੋ ਜੇ ਕਿਸੇ ਨੇ ਵੱਧ ਪੈਸੇ ਲਾਉਣੇ ਹੋਣ ਤਾਂ ਬਾਈ ਦੇ ਨੰਬਰ ਤੇ ਕਨੈਕਟ ਕਰ ਲੈ।
ਤੋਰੀਆਂ ਨੂੰ ਆ ਝੋਟੀ ਵੀਰੇ ਆਪਾਂ ਪਹਿਲਾਂ ਦੱਸ ਕੇ ਦਵਾਂਗੇ, ਪਹਿਲਾ ਸੂਆ, ਬੱਚਾ ਚੜਦੀ ਫੁੱਲ, ਮਾੜਾ ਚੋਕਰ ਭਾਲਦੀ ਮੂਰੇ, ਠੀਕ ਆ, ਦਾਣਾ ਸਿੱਟਦੀ ਦਾ, ਬੱਚਾ ਛੱਡਦੀ ਤੇ ਝੋਲੀ ਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ, ਥੋੜਾ ਜਿਹਾ ਕਰਦੀ ਆ ਪਹਿਲਣ ਕਰਕੇ।
ਹਾਂ, ਔਲ ਨਹੀਂ ਕਰਦੀ, ਲੱਗਦੀ ਪਹਾੜੇ ਤੇ ਆ।
ਠੀਕ, ਲੱਗਦੀ ਪਹਾੜੇ ਤੇ ਆ।
ਹਾਂਜੀ, ਬੱਚਾ ਚੱਟੂ, ਸਾਰਾ ਕੁਝ ਕਰੂ ਬੱਚਾ, ਠਾਈ ਮਾੜਾ ਜਿਹਾ।
ਠੀਕ ਹੈ ਜੀ, ਥੋੜਾ ਜਿਹਾ।
ਕੋਈ ਆਪਾਂ ਪਹਿਲਾਂ ਦੱਸ ਕੇ ਦਵਾਂਗੇ, ਅਗਲਾ ਵੀਰ ਭਰਾ ਕਈ ਵਾਰ ਆਨਲਾਈਨ ਮੈਂ ਵੀ ਮੰਗਾਉਂਦਾ ਆ, ਉੱਥੇ ਜਾ ਕੇ ਕਹੀਏ ਬਾਈ ਗੱਡੀ 'ਚ ਕਰ ਗਈ, ਆਹ ਹੋ ਗਿਆ, ਜੋ ਹੋ ਗਿਆ, ਵੀਰੇ ਉਹ ਕੰਮ ਤਾਂ ਆਪਾਂ ਕਰਨਾ ਹੀ ਨਹੀਂ।
ਸਹੀ ਗੱਲ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਗੱਡੀ 'ਚ ਭੁੱਲ ਗਈ ਜਾਂ ਕੁਛ ਵੀ।
ਭੁੱਲ ਗਈ, ਬਥੇਰਾ ਲੋਕ ਕਰਦੇ ਆ ਵੀਰੇ।
ਬਾਕੀ ਆਪਾਂ ਚੈੱਕ ਵੀ ਕਰਾ ਦਾਂਗੇ ਤੁਹਾਨੂੰ।
ਆਹ ਦੇਖ ਲਈ, ਬੱਚੇ ਦੇ ਮਗਰ ਭੱਜੀ ਫਿਰੂ, ਛੱਡੀ ਬੱਚੇ ਤੋਂ।
ਛੱਡ ਦਿਓ ਜੀ,
ਆਹ ਦਿਖਾ ਦੇ ਮਾੜਾ ਜਿਹਾ, ਇੱਥੇ ਮਾਰ ਦੇ।
ਚੈੱਕ ਕਰ ਸਕਦੇ ਹੋ ਜੀ।
ਆਹ ਦੇਖ ਲਓ, ਬੱਚੇ ਵੱਲੀ ਫੁੱਲ ਭੱਜਦੀ ਆ। ਆ ਮਗਰੋਂ ਧੱਕੀ ਬੱਚੇ ਨੂੰ, ਇੱਧਰ ਨੂੰ ਕਰ ਦੇ,
ਬਾਕੀ ਚਲੋ ਆਪਾਂ ਦੱਸ ਕੇ ਦੇਤੀ ਹੈ ਜੀ ਕਿ ਚਾਟ ਪਾਉਣੀ ਪੈਂਦੀ ਹੈ ਜੀ ਨਾਲ,
ਦੇਖ ਲਾ ਲੈ
ਬੱਚੇ ਦਾ ਕਰਦੀ ਜ਼ਰੂਰ ਆ, ਚੱਟਦੀ ਜ਼ਰੂਰ ਆ।
ਬੱਚੇ ਦਾ ਕਰਦੀ। ਉੱਥੇ ਆਪਾਂ ਲਾ ਕੇ ਲਈ ਆ, ਆਪਾਂ ਲਾ ਕੇ ਲਈ ਆ।
ਉੱਥੇ ਲਾ ਕੇ ਲਈ ਆ ਇਹ।
ਆਪਾਂ ਪਹਿਲੇ ਦਿਨ ਕਿਵੇਂ ਗੱਡੀ 'ਚ ਛੇ ਮੱਝਾਂ ਆਈਆਂ, ਉਦੋਂ ਛੇ ਮੱਝਾਂ ਆਈਆਂ, ਬੱਚਾ ਚੱਟੀ ਜਾਂਦੀ ਆ, ਪਾਸੇ ਨਹੀਂ ਹੋਣ ਦਿੰਦੀ, ਚੱਟ ਕੇ ਲਾਊਗੀ ਦੁੱਧ ਵੀ।
ਹਾਂਜੀ, ਠੀਕ ਹੈ ਜੀ,
ਆਪਾਂ ਮੂਹਰੇ ਦਾ ਚੋਕਰ ਪਾਉਂਦੇ।
ਠੀਕ ਹੈ ਜੀ।
ਹਾਂਜੀ, ਮੂਹਰੇ ਚਾਟ ਪਾਲੀ ਦੀ ਆ, ਇੱਕ ਮਿੰਟ ਤੋਂ ਪਹਿਲਾਂ ਲਾਊਗੀ।
ਚਲੋ ਦੱਸ। ਠੀਕ ਹੈ ਜੀ।
ਆਦਾ ਦੋ ਟਾਈਮ ਚੁਆਈ ਕਰਕੇ ਲੈ ਜੇ, ਤਿੰਨ ਲੈ ਜੇ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਆਹ ਦੇਖ ਲੈ, ਬੱਚਾ ਵੀ ਚੱਟੀ ਜਾਂਦੀ, ਦੇਖ ਲੈ, ਮਾਰਦੇ ਕੈਮਰਾ।
ਸਹੀ ਗੱਲ ਹੈ ਜੀ,
ਗੱਲ ਕਿਹੜੀ ਹੋਊਗੀ, ਆਪਾਂ ਘਰੇ ਜਾ ਕੇ ਅਗਲੇ ਦੇ ਵੱਧ ਨਿਕਲੂਗੀ, ਘੱਟ ਨਹੀਂ ਨਿਕਲਦੀ।
ਠੋਸ ਗੱਲ ਹੈ ਜੀ। ਠੀਕ ਹੈ ਜੀ। ਡਿਮਾਂਡ ਇਹਦੀ ਫਿਰ?
ਆਹ ਇੱਕ ਪੰਤਾਲੀ ਦੀ,
ਇਹ ਜੋੜਾ ਤਿੰਨ ਤੇ ਚਾਰ ਨੰਬਰ ਇੱਕ ਪੰਤਾਲੀ ਪੰਤਾਲੀ ਦਾ।
ਹਾਂ, ਇੱਕ ਪੰਤਾਲੀ ਪੰਤਾਲੀ, ਇੱਕ ਪੰਤਾਲੀ ਪੰਤਾਲੀ ਦੀਆਂ ਇਹ ਤਿੰਨੇ ਦੇ ਦਾਂਗੇ ਯਾਰ।
ਚਲੋ ਆਫਰ 'ਚ ਇੱਕ ਪੰਤਾਲੀ ਪੰਤਾਲੀ ਦੀਆਂ ਬਾਈ ਕਹਿੰਦਾ ਦੇ ਦਾਂਗੇ ਜੀ।
ਹਾਂਜੀ, ਉਹ ਝੋਟੀ ਇੱਕ ਪਚਵੰਜਾ ਦੀ ਦਵਾਂਗੇ ਗੱਬਣ ਬਾਗ।
ਠੀਕ ਹੈ ਜੀ। ਉਹ ਝੋਟੀ ਇੱਕ ਪਚਵੰਜਾ ਦੀ, ਜਿਹਨੂੰ ਨਗ ਕੋਈ ਵੀ ਫਿੱਟ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ।
ਹਾਂ, ਇੱਥੇ ਮਾਰੀ ਕੈਮਰਾ ਦੁਬਾਰਾ ਫੇਸ ਤੇ,
ਇੱਕ ਵਾਰੀ ਫੇਰ ਤੁਹਾਨੂੰ ਤੋਰ ਕੇ ਦਿਖਾ ਦਾਂਗੇ ਜੀ।
ਬਾਰਿਸ਼ ਹੋ ਗਈ ਆ।
ਬਾਕੀ ਮੀਂਹ ਪੈਣ ਲੱਗ ਗਿਆ ਜੀ, ਤੇ ਬਾਕੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।